ਸਤਿ ਸ਼੍ਰੀ ਅਕਾਲ ਦੋਸਤੋ ਮੈਂ ਸ਼ਮੀਲ ਸੁਲਤਾਨਾ ਤੁਸੀਂ ਦੇਖ ਰਹੇ ਹੋ ਹਰਚਲ ਪੰਜਾਬ ਦੀ ਅਸੀਂ ਅੱਜ ਪਹੁੰਚਿਆ ਨਾਜੋਵਾਲ ਦੇ ਵਿੱਚ ਜਿੱਥੇ ਤੁਹਾਨੂੰ ਦੱਸਦੀ ਕਿ ਲੋਕਾਂ ਨੇ ਪਾਸੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਖਿਲਾਫ ਉਹ ਪ੍ਰਦਰਸ਼ਨ ਹੈਗਾ ਕਿ ਜਿਵੇਂ ਕਿ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਸੱਤੇ ਚੰਨ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕੀਤਾ ਸੀ 24 ਘੰਟੇ ਜਿਹੜੀ ਲਾਈਟ ਬੋਹੀਤ ਰਹਿ ਜਾਏਗੀ ਪਰ ਜੇ ਗੱਲ ਕਰਾਂਗੇ ਇਥੇ ਲੋਕਾਂ ਦੀ ਲੱਜਵਰ ਤੇ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ ਸਾਡੇ ਬਿੱਲ ਲਾਗੂ ਕਿਤੇ ਹੀ ਚਾਹਣ ਪਰ ਸਾਨੂੰ ਜਿਹੜੀ ਬਿਜਲੀ ਹੈ ਉਹ ਪ੍ਰੋਪਰ ਦਿੱਤੀ ਜਾਵੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਸਾਡੇ ਜਿਹੜੇ ਇੱਥੇ ਬੱਚੇ ਐ ਉਹ ਨਾਲ ਸਹੀ ਤਰ੍ਹਾਂ ਪੜ੍ਹ ਸਕਦੇ ਨਾਲ ਸਹੀ ਤਰ੍ਹਾਂ ਸੋਚ ਸਕਦੇ 24 ਘੰਟੇ ਬਿਜਲੀ ਦੇਣ ਦੇ ਵਾਅਦੇ ਕੀਤੇ ਸੀ ਸਰਕਾਰ ਨੇ ਪਰ ਸਾਡੇ ਜੇ ਗੱਲ ਕਰਾਂਗੇ 24 ਘੰਟਿਆਂ ਦੇ ਵਿੱਚ 1 ਘੰਟਾ ਜੀ ਬ ਤੂ ਲੋਕਾਂ ਨਾਲ ਗੱਲਬਾਤ ਵੀ ਕਰਦੇ ਆ ਕੀ ਕਹਿਣਾ ਉਹਨਾਂ ਦਾ ਇਹਨਾਂ ਦਾ ਅੱ비 ਕਹਿਣਾ ਹੈਗਾ ਕਿ ਜੇ ਸਾਡੀ ਜਿਹੜੀ ਮੁਸ਼ਕਲ ਹੱਲ ਨਹੀਂ ਹੋਇਆ ਜੇ ਸਾਨੂੰ ਪ੍ਰੋਪਰ ਬਿਜਲੀ ਨਹੀਂ ਦਿੱਤੀ ਗਈ ਅਸੀਂ ਜਿਹੜਾ ਕਿ ਹਾਈਵੇ ਰੋਡ ਜਾਮ ਕਰਾਂਗੇ ਬਿਜਲੀ ਕਰਦੇ ਖਰਾਬ ਕਰਾਂਗੇ ਮੈਂ ਸ਼ਮੀਲ ਸਿੰਘ ਨੋਤਰਾ ਆਪਣੇ ਪੁਸ਼ਪਲਾਤਾ ਕੇ ਸਾਥ ਹਲਚਲ ਪੰਜਾਬ ਦੀ ਪਠਾਨਕੋਟ ਤਰੇ ਨਾਜਵਾਲ ਦਾ ਤੇ ਦਿਨੇ ਵੀ ਲਾਈਟ ਨਹੀਂ ਆਂਦੀ ਰਾਤੀ ਵੀ ਨਹੀਂ ਲਾਈਟ ਆਂਦੀ ਕਿਫਾਨ ਹੈ ਪੂਰਾ ਦਿਨ ਪਹਿਲੀਆਂ ਚ ਰਹਿੰਦੇ ਆ ਰਾਤ ਨੂੰ ਉਹਨਾਂ ਨੂੰ ਸੌਣ ਦਾ ਟਾਈਮ ਆਂਦਾ ਕਿ ਇੱਕ ਚੈਨ ਦੀ ਨੀਂਦ ਸੋਈਏ ਥੋੜਾ ਜਿਹਾ ਕਿ ਸਵੇਰੇ ਫਿਰ 5 ਵਜੇ ਉੱਠ ਕੇ ਅਸੀਂ ਖੇਤਾਂ 'ਚ ਜਾਣਾ ਉਹ ਜਿਲ੍ਹੇ ਰਾਤ ਨੂੰ ਆਂ ਛੋਟੇ ਛੋਟੇ ਬੱਚੇ ਆ ਉਹਨਾਂ ਨੇ ਸਕੂਲ ਜਾਣਾ ਹੁੰਦਾ ਪੂਰਾ ਦਿਨ ਸਕੂਲ ਦੇ ਵਿੱਚ ਰਹਿੰਦੇ ਆ ਉਹ ਘਰ ਆਉਂਦੇ ਆ ਉਹਨਾਂ ਨੂੰ ਕੋਈ ਲਾਈਟ ਦੀ ਕੋਈ ਬੰਦੋਬਸਤ ਨਹੀਂ ਆ ਪੜਾਈ ਦੇ ਵਿੱਚ ਕੋਈ ਉਹਨਾਂ ਨੂੰ ਇਨਵਰਟਰ ਵੀ ਨਹੀਂ ਚੱਲ ਰਿਹਾ ਕਿਉਂਕਿ ਕਈ ਦਿਨਾਂ ਤੋਂ ਇਹ ਪੰਗਾ ਹੋ ਰਿਹਾ ਤੇ ਆਪਣਾ ਜਿਹੜਾ ਇਨਵਰਟਰ ਸਾਡੇ ਉਹ ਵੀ ਕੰਮ ਕਰਨਾ ਬੰਦ ਕਰ ਗਿਆ ਬਿਲਕੁਲ ਹੀ ਤੇ ਬੱਚਿਆਂ ਨੂੰ ਕਿੱਥੋਂ ਅਸੀਂ ਸਲਾਈਏ ਕੋਈ ਪੱਖਾ ਨਹੀਂ ਚੱਲ ਰਿਹਾ ਸਾਡਾ ਕੋਈ ਕੁਝ ਨਹੀਂ ਆ ਆਪਣੇ ਤੇ ਕੋਈ ਗੱਲ ਨਹੀਂ ਆ ਅਸੀਂ ਤਾਂ ਟਾਈਮ ਪਾਸ ਕਰ ਲਾਂਗੇ ਕਿਸੇ ਵੀ ਤਰ੍ਹਾਂ ਲੇਕਿਨ ਸਾਡੇ ਜਿਹੜੀ ਅੱਗੇ ਨੌਜਵਾਨ ਪੀੜੀ ਬੱਚੇ ਤਿਆਰ ਹੋ ਰਿਹਾ ਅਸੀਂ ਉਹਨਾਂ ਨੂੰ ਕੀ ਤਿਆਰ ਕਰ ਸਕਦੇ ਹਾਂ ਉਹਦੀ ਜਾਇਗਦਿਆ ਕਈ ਕਦਿਆਂ ਦੀ ਬਿਜਲੀ ਫਰੀ ਦਿੱਤੀ ਗਈ ਹੈ 24 ਘੰਟੇ ਜਿਹੜੀ ਲਾਈਟ ਤਾਂ ਮੋਹਿਆ ਕਰਾਈ ਗਈ ਹੈ ਸਾਰਾ ਇਸ ਦੇ ਨਾਲੋਂ ਬਿਜਲੀ ਦੇ ਬਿੱਲ ਲਾ ਦੇਣ ਸਾਨੂੰ ਬਿਜਲੀ ਫਰੀ ਨਹੀਂ ਚਾਹੀਦੀ ਬਿਜਲੀ ਦੇ ਬਿੱਲ ਕੱਟ ਕਰ ਦੇਣ ਸਾਨੂੰ ਬਿਜਲੀ ਫਰੀ ਨਹੀਂ ਚਾਹੀਦੀ ਲੇਕਿਨ ਬਿਜਲੀ ਸਾਨੂੰ 24 ਘੰਟੇ ਜਿਹੜੀ ਹੈ ਸੀਐਮ ਭਗਵੰਤ ਮਾਨ ਦਾ ਵੀ ਕਹਿਣਾ ਹੈਗਾ ਕਿ 24 ਘੰਟੇ ਜਿਹੜੀ ਬਿਜਲੀ ਮੋਹਿਆ ਕਰਾਈ ਗਈ ਹੈ ਪੰਜਾਬ ਦੇ ਲੋਕਾਂ ਨੂੰ ਕੀ ਕਰਾ ਜਾਈਏ ਸਰ ਕਹੇ ਕੋਲ ਵੀ ਪੁੱਛ ਲੋ ਸਰ ਕੱਟ ਲੱਗ ਰਿਹਾ ਸਰ ਮੈਂ ਖੁਦ ਰਾਤੀ 57 ਵਾਰੀ ਕਾਲ ਕੀਤੀ ਆ ਸਰ ਮੈਂ ਆਪਣਾ ਆਪਣੇ ਆਪਣੇ ਕਿ WhatsApp ਦੇ ਵਿੱਚ ਕਾਲ ਕੀਤੀ ਆ ਔਰ ਮੈਂ ਸਰ ਈਮੇਲ ਆਈਡੀ ਦੇ ਵਿੱਚ ਕਾਲ ਕੀਤੀ ਆ ਉਹਨਾਂ ਨੂੰ ਈਮੇਲ ਮੇ ਆਈਡੀ ਪਾਈ ਆ ਰਾਤੀ ਸਰ ਮੈਂ ਤੇ ਕੀ ਸ਼ਵਸ਼ਣ ਮਿਲਿਆ ਤੁਹਾਨੂੰ ਕੋਈ ਰਿਸਪਾਂਸ ਨਹੀਂ ਆ ਸਰ ਬਸ ਨੋ ਸਰ ਅਗਰ ਤੁਹਾਡੀ ਇਹ ਮੁਸ਼ਕਲ ਹੱਲ ਨਹੀਂ ਹੁੰਦਾ ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ ਸਰ ਨਹੀਂ ਹੁੰਦਾ ਤਾਂ ਅਸੀਂ ਰੋਡ ਜਮ ਕਰਾਂਗੇ ਸਰ ਔਰ ਬਿਜਲੀ ਦੇ ਵਿੱਚ ਜਾ ਕੇ ਉੱਥੇ ਵੀ ਧਰਨੇ ਦੇਾਂਗੇ ਔਰ ਰੋਡ ਦੇ ਵਿੱਚ ਜਾ ਕੇ ਮੇਨ ਰੋਡ ਅਸੀਂ ਜਮ ਕਰਾਂਗੇ ਸਰ ਇਸੇ ਨੂੰ ਮੇਰਾ ਨਾਮ ਹੈ ਇੰਦਰ ਨਾਜਵਾਲਤੋਂ ਆ ਰਾਤ ਨੂੰ ਰੋਜ਼ ਡੇਲੀ ਕੱਟ ਲੱਗਦਾ ਜੀ ਨਿਆਣਿਆਂ ਨੂੰ ਸਵੇਰੇ ਸਕੂਲ ਜਾਣਾ ਹੁੰਦਾ ਸਕੂਲ ਜਾਣ ਦੇ ਟਾਈਮ ਤੇ ਜਨਾਨੀਆਂ ਸਭ ਸੁੱਤੀਆਂ ਹੁੰਦੀਆਂ ਵਿਚਾਰੀਆਂ ਰਾਤ ਦੇ ਡਿਸਟਰਬ ਹੋਈਆਂ ਹੁੰਦੀਆਂ ਇਸ ਕਰਕੇ ਇਹਨਾਂ ਨੇ ਰੋਜ਼ ਤੰਗ ਕੀਤਾ ਹੈਗਾ ਕਿ ਰੋਜ਼ ਕੱਟ ਪਿੰਡਾਂ ਦੇ ਵਿੱਚ ਹੀ ਲੱਗਦਾ ਪਿੰਡਾਂ 'ਚ ਹੀ ਕਿਉਂ ਲੱਗਦਾ ਕੱਟ ਸਾਰਿਆਂ 'ਚ ਵੀ ਕੱਟ ਲੱਗਣਾ ਜਿਹਦਾ ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਪਿੰਡਾਂ 'ਚ ਕਿਸ ਤਰ੍ਹਾਂ ਰਹ ਰਹੇ ਲੋਕ ਰੋਜ਼ ਕੱਟ ਲੱਗਦਾ ਰਾਤੀ 11 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਪਾਵਰ ਉਸ ਠੀਕ ਹੋ ਜਾਂਦਾ ਸਵੇਰੇ 4 ਵਜੇ 32 ਜਾਂ 5 ਵਜੇ ਜਾਂ 6 ਵਜੇ ਦਿੰਦੇ ਆ ਬੱਤੀ ਉਸ ਟਾਈਮ ਤੇ ਪਹਿਲਾਂ ਕਿਹੜਾ ਕੰਮ ਕਰਨਾ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਸਕੂਲ ਦੇ ਟਾਈਮ ਤੇ ਬੱਚੇ ਸਕੂਲ ਨਹੀਂ ਜਾ ਸਕਦੇ ਨੀਂਦਰਾ ਹੋਇਆ ਹੁੰਦਾ ਉਹਨਾਂ ਨੂੰ ਪੂਰੀ ਰਾਤ ਦਾ ਪੂਰੀ ਰਾਤ ਜਾ ਕੇ ਹੁੰਦੇ ਇਹ ਕਿੰਨੇ ਦਿਨ ਲਿਆ ਕਿੰਨੇ ਦਿਨ ਕੱਟ ਲੱਗਦੀ ਐ ਸੇ ਇਹ ਲਗਾਤਾਰ ਲੱਗ ਰਿਹਾ ਜੀ 10 ਦਿਨ ਤੋਂ ਟੁੱਟ ਕਾਟੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਬਿਜਲੀ ਪੂਰੀ ਆਣੀ ਚਾਹੀਦੀ ਆ ਭਾਏ 2 ਮਿੰਟ ਜੋਰ ਇਹਦਾ ਬਿਜਲੀ ਦਾ ਰੇਟ ਆ ਉਹ ਲਾਣ ਫ੍ਰੀ ਬਿਜਲੀ ਜਿਹੜੀ ਉਹ ਨਾ ਦੇਣ ਪਰ ਲਗਾਤਾਰ ਬਿਜਲੀ ਆਣੀ ਚਾਹੀਦੀ ਆ ਜੀ ਅਗਰ ਤੁਹਾਡੀ ਬਿਜਲੀ ਨਹੀਂ ਆਂਦੀ ਅਗਰ ਅੰਸ਼ੰਗਰਛ ਤੁਹਾਡਾ ਕੀ ਹੋਏਗਾ ਮਾਰੇ ਰਲ ਕੇ ਸਾਰੇ ਪਿੰਡਾਂ ਦੇ ਜਿੰਨੇ ਵੀ ਲੱਗੇ ਸਾਕੇ ਪਿੰਡ ਨਾ 8-10 ਪਿੰਡ ਸਾਰੇ ਟਰਨਾਂ ਲਾ ਕੇ ਜੀ ਇਸ ਬਿਜਲੀ ਬੋਰਡ ਦੇ ਖਿਲਾਫ ਠੀਕ ਹੈ ਜੀ ਤੁਹਾਡੀ ਬੇਨਤੀ ਇਹੋ ਹੀ ਹੈ ਕਿ ਬਿਜਲੀ ਟਾਈਮ ਦੀ ਆਣੀ ਚਾਹੀਦੀ ਆ ਬੇਸਕ ਘਟ ਦੋ ਪਰ ਟਾਈਮ ਦੀ ਆਣੀ ਚਾਹੀਦੀ ਆ ਬੱਚਿਆਂ ਦੀ ਨੀਂਦਰੇ ਪੂਰੇ ਹੋਣੇ ਚਾਹੀਦੇ ਆ ਉਹਨਾਂ ਨੇ ਕੀ ਪੜਨਗੇ ਉਹ ਜੇ ਪੂਰੀ ਰਾਤ ਜਾਗਦੇ ਰਹਿਣਗੇ ਸਕੂਲਾਂ ਦੇ ਵਿੱਚ ਜਾ ਕੇ ਵੀ ਉਹ ਡਿਸਟਰਬ ਹੁੰਦੇ ਨਾ ਸਕੂਲ ਵੀ ਨਹੀਂ ਪੜ ਸਕਦੇ ਉਹ ਇਸ ਕਰਕੇ ਬੇਨਤੀ ਹੈ ਇਹਨਾਂ ਦੇ ਪੰਜਾਬ ਸਰਕਾਰ ਅੱਗੇ ਕਿ ਬਿਜਲੀ ਟਾਈਮ ਸੇ ਆਣੀ ਚਾਹੀਦੀ ਆ 2 ਘੰਟੇ ਲਾਓ ਕੱਟ ਪਰ ਲਗਾਤਾਰ ਆਣੀ ਚੇਰੀਏ ਬਣੀ